ਦੇਖੋ, ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿਹਨੂੰ ਕਹਿ ਸਕਦੇ ਹੋ ਇਸ ਕਰਕੇ ਸ਼ੱਕ ਦੇ ਘੇਰੇ 'ਚ ਆਉਂਦਾ ਹੈ ਕਿ ਕਿਸੇ ਵੀ ਬੰਦੇ ਕੋ ਕਾਨੂੰਨੀ ਤੌਰ ਤੇ ਘੱਟੋ ਘੱਟ ਹਾਇਰ ਕੋਰਟ 'ਚ ਤੀਹ ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ। ਅਮਨ ਅਰੋੜਾ ਜੀ ਵਾਲੇ ਮਾਮਲੇ 'ਚ ਵੀ ਹਜੇ ਤੀਹ ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਹਲੀ ਆ, ਕੀ ਜਲਦਬਾਜ਼ੀ ਆ। ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦੱਬ ਕੇ ਬੈਠੇ ਰਹਿੰਦੇ ਆ, ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਹਲੀ 'ਚ ਹੈ, ਇੰਨੇ ਮਤਲਬ ਜਲਦਬਾਜ਼ੀ 'ਚ ਹੈ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ, ਲੀਗਲ ਰਾਏ ਲੈਣ ਦਾ, ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ, ਔਰ ਸੰਵਿਧਾਨ ਨੇ ਦਿੱਤਾ ਹੈ। ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹਿਮ ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ, ਪੰਜਾਬੀਆਂ ਦਾ ਪੱਖ ਨਹੀਂ ਆਉਂਦੇ। ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ, ਉਹਨੂੰ ਲੰਘਿਆ। ਉਹਨਾਂ ਨੇ ਇਸ ਜਲਦਬਾਜ਼ੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ ਅਪੀਲ ਕਰਨ ਦੇ ਹਾਇਰ ਕੋਰਟ, ਉਹ ਤੇ ਅਜੇ ਉਹਨਾਂ ਕੋਲ ਹੈਗੇ ਆ। ਜਿੰਨਾ ਚਿਰ ਉਹ ਘੱਟੋ ਘੱਟ ਤੇ ਸੰਵਿਧਾਨ ਤੀਹ ਦਿਨ ਦਿੰਦਾ, ਮੈਂ ਜਿਸ ਤਰ੍ਹਾਂ ਕਿਹਾ, ਤੇ ਗਵਰਨਰ ਸਾਹਿਬ ਨੂੰ ਕੀ ਇੰਨੀ ਜਲਦਬਾਜ਼ੀ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੋਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਆਉਂਦਾ ਆ, ਗਵਰਨਰ ਸਾਹਿਬ ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ।
ਖਾਨ ਸਾਹਿਬ, ਉਹਨਾਂ ਨੇ ਜਿਹੜਾ ਛੱਬੀ ਜਨਵਰੀ ਤੇ ਅਮਨ ਅਰੋੜਾ ਸਾਹਿਬ ਵੱਲੋਂ ਝੰਡਾ ਫਹਿਰਾਇਆ ਜਾਣਾ, ਉਸ ਦੇ ਉੱਤੇ ਵੀ ਸਵਾਲ ਚੱਕ ਦਿੱਤੇ, ਕਹਿੰਦੇ ਕਿ ਉਹ ਵੀ ਜਿਹੜਾ ਹੈ ਅਮਨ ਅਰੋੜਾ ਨੂੰ ਨਹੀਂ ਕਰਨਾ ਚਾਹੀਦਾ।
ਉਹ ਦੇਖੋ, ਉਹ ਮੈਂ ਤਾਂ ਤੈ ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹ ਉਹਦੇ 'ਚ ਇਨਵੈਲਿਡ ਹੋ ਜਾਂਦੇ ਆ ਜਾਂ ਇਲੀਗਲ ਹੋ ਜਾਂਦੇ, ਲੈਜੀਟੀਮੇਟ ਹੋ ਜਾਂਦੇ ਆ।
ਪੱਤਰ ਦੇ ਵਿੱਚ ਸਾਫ਼ ਮੈਂਸ਼ਨ ਕੀਤਾ।
ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ ਤੀਹ ਦਿਨ ਉਹ ਵੀ ਪੂਰੇ ਨਹੀਂ ਹੋਏ। ਤਾਂ ਹੀ ਤੇ ਅਸੀਂ ਕਹਿ ਰਹੇ ਹਾਂ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਹਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ। ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ, ਉਹ ਸਾਹਮਣੇ ਆ ਰਿਹਾ।
ਜਥੇਦਾਰ ਦੀ ਗੱਲ ਦਾ ਇਹ ਮਾਮਲਾ।
ਉਹਦੇ ਸਰਕਾਰ ਕੀ ਕਰੇਗੀ ਇਸ ਬਾਰੇ?
ਨਹੀਂ, ਡੈਫੀਨੇਟਲੀ ਦੇਖੋ, ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਆ ਔਰ ਅਸੀਂ ਇਹਦੇ ਤੇ ਕੋਈ ਵੀ ਜਲਦਬਾਜ਼ੀ 'ਚ ਗੱਲ ਨਹੀਂ ਕਰਨਾ ਚਾਹੁੰਦੇ, ਲੇਕਿਨ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਡੈਫੀਨੇਟਲੀ ਇਸ ਇਸ਼ੂ ਨੂੰ ਟੇਕ ਅਪ ਵੀ ਕਰੂਗੀ, ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ ਜਿੱਥੇ ਵੀ ਜ਼ਿਆਦਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਠਹਿਰਾਈ ਜਾਊਗੀ। ਡੈਫੀਨੇਟਲੀ ਇਹ 'ਤੇ ਕਾਰਵਾਈ ਹੋਊਗੀ।
ਕੰਗ ਸਾਹਿਬ, ਜਿਹੜੇ ਅਹ, ਕੁੰਵਰ ਵਿਜੇ ਪ੍ਰਤਾਪ ਨੇ, ਉਹ ਇੱਕ ਵਾਰ ਫਿਰ ਬੋਲੇ ਬਹਿਬਲ ਕਲਾਂ ਦੀ ਜਿਹੜੀ ਆਲਰੇਡੀ ਚੱਲ ਰਹੀ ਹੈ ਸਾਰੀ ਸਾਰੀ, ਉਸ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਕੀ ਬੋਲਿਆ?
ਉਹਨਾਂ ਨੇ ਕਿਹਾ ਹੈ, ਅਹ, ਸਵਾਲ ਖੜੇ ਕੀਤੇ ਉਹਨਾਂ ਨੇ, ਫਿਰ ਤੋਂ ਕਿਹਾ ਕਿ ਜਿਹੜੀ
ਉਹ ਕਹਿੰਦੇ ਸਰਕਾਰ ਮੇਰੀ ਹੈ, ਮੈਨੂੰ ਨਿੱਜੀ ਤੌਰ ਤੇ ਵਕੀਲ ਉੱਥੇ ਪੇਸ਼ ਕਰਨੇ ਪੈ ਰਹੇ ਨੇ, ਬਹੁਤ ਹਰਾਸ ਹੋ ਰਿਹਾ ਹੈਗਾ ਮੈਨੂੰ।
ਹਾਂ ਹਾਂ ਕਹਿੰਦੇ ਵੀ ਮੈਂ ਨਿੱਜੀ, ਔਰ ਉਹਨਾਂ ਨੇ ਸਭ ਤੋਂ ਪਹਿਲੇ ਕਿਹਾ ਹੈ ਕਿ ਜਿਹੜੀ ਅ, ਸਰਕਾਰੀ ਤੰਤਰ ਹੈ ਜਾਂ ਫਿਰ ਜਿਹੜੇ ਗਵਾਹ ਨੇ ਜਾਂ ਫਿਰ ਜਿਹੜੇ ਮੋਰਚਾ ਵਾਲਾ ਨੇ, ਉਹਨਾਂ ਨੇ ਬਕਾਇਦਾ ਇਹ ਗੱਲਾਂ ਕਹੀਆਂ ਨੇ ਵੀ ਉਹ ਸਾਰੇ ਇੱਕ ਪਾਸੇ ਹੈ ਔਰ ਮੈਂ ਨਿੱਜੀ ਤੌਰ ਤੇ ਇੱਕ ਪਾਸੇ ਖੜਾ ਹੋ ਗਿਆ, ਮਤਲਬ ਉਹ ਸਾਰੀ ਪਾਰਟੀ ਇੱਕ ਪਾਸੇ ਹੋ ਗਈ ਹੈ।
ਦੇਖੋ ਮੈਂ
ਮੈਂ ਇੱਕ ਔਰ ਉਹ ਕਹਿੰਦੇ ਕਿ ਜਿਹੜੀ ਮੈਂ ਤਫਤੀਸ਼ ਜਿੱਥੇ ਛੱਡ ਕੇ ਆਇਆ ਸੀਗਾ, ਉਹ ਉੱਥੇ ਦੀ ਉੱਥੇ ਹੀ ਹੈ, ਉਹਦੇ ਵਿੱਚ ਕੋਈ ਚੇਂਜਸ ਨਹੀਂ ਆਏ, ਸੇਮ ਹੈਗੀ ਹੈ।
ਦੇਖੋ
ਔਰ ਮੈਨੂੰ ਐਦਾਂ ਪਹਿਲੇ ਵੀ ਕਿਹਾ ਸੀ, ਮੈਂ ਮੇਨਟੇਨ ਕਰਦਾ ਕਿ ਅ, ਇਸ ਦੇ ਵਿੱਚ ਇਨਸਾਫ ਮਿਲੇ।
ਦੇਖੋ ਪੰਜਾਬ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਦੇ ਕੇਸਾਂ ਨੂੰ ਲੈ ਕੇ, ਬਹਿਬਲ ਕਲਾਂ ਕੋਟਕਪੂਰਾ ਗੋਲੀकांड ਨੂੰ ਲੈ ਕੇ ਬਹੁਤ ਗੰਭੀਰ ਔਰ ਸੰਜੀਦਾ ਹੈ ਔਰ ਅਸੀਂ ਅਕੋਰਡਿੰਗ ਟੂ ਲਾਅ ਉਹਨੂੰ ਇਨਵੈਸਟੀਗੇਟ ਵੀ ਕਰ ਰਹੇ ਹਾਂ ਔਰ ਮਾਣਯੋਗ ਅਦਾਲਤਾਂ 'ਚ ਰੱਖ ਰਹੇ ਹਾਂ ਔਰ ਡੈਫੀਨੇਟਲੀ ਇਹ ਸਾਡੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹ ਇਨਸਾਫ ਦੇ ਦਵਾ ਦਊਗੀ ਸਰਕਾਰ ਔਰ ਡੈਫੀਨੇਟਲੀ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਰਾਂਗੇ। ਇੰਨਾ ਹੀ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਕੰਗ ਸਾਹਿਬ ਕੰਗ ਸਾਹਿਬ, ਇੱਕ ਲੁਧਿਆਣੇ ਜੇਲ੍ਹ ਦੀ ਵੀਡੀਓ ਬਾਹਰ ਆਈ, ਲਗਾਤਾਰ ਵੀਡੀਓ ਵਾਇਰਲ ਹੈ। ਪਿਛਲੀ ਸਰਕਾਰ ਦੇ ਵਿੱਚ ਟੈਂਡਰ ਹੋਣਾ ਸੀ, ਜਿਹੜੇ ਕੈਮਰੇ ਲੱਗੇ ਹੋਏ ਨੇ ਉਹ ਟੂ ਡੀ ਹੈਗੇ ਨੇ, ਉਹ ਹੁਣ ਤੱਕ ਅਪਡੇਟ ਨਹੀਂ ਹੋਏ ਹੈਗੇ। ਉਸ ਨੂੰ ਲੈ ਕੇ ਵੀ ਸਰਕਾਰ ਸ਼ਾਇਦ ਟੈਂਡਰ ਦੇਣ ਜਾ ਰਹੀ ਸੀ, ਕਿੱਥੇ ਕੁ ਪਹੁੰਚਿਆ?
ਨਹੀਂ, ਉਹ ਡੈਫੀਨੇਟਲੀ ਸਰਕਾਰ ਨੇ ਉਹਦਾ ਨੋਟਿਸ ਲਿਆ ਹੈ, ਇਨਵੈਸਟੀਗੇਸ਼ਨ ਮਾਰਕ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਹਤਰ ਟੈਕਨੋਲੋਜੀ ਵਰਤੀ ਜਾਵੇ ਔਰ ਜੇਲ੍ਹਾਂ ਦੀ ਸਿਕਿਉਰਿਟੀ ਹੋਰ ਪੁਖਤਾ ਕੀਤੀ ਜਾਵੇ ਔਰ ਇਹੋ ਜਿਹੀਆਂ ਕੋਈ ਘਟਨਾਵਾਂ ਨਾ ਹੋਣ। ਪਹਿਲਾਂ ਤਾਂ ਇਹ ਸਾਰੀ ਘਟਨਾ ਦੀ ਕੀ ਕਾਰਨ ਰਹੇ ਆ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਜੋ ਜੋ ਲੋਕਾਂ ਦੀ ਇੱਥੇ ਜਵਾਬਦੇਹੀ ਫਿਕਸ ਹੋਊਗੀ ਜਾਂ ਜਿਨ੍ਹਾਂ ਦੀ ਲਾਪਰਵਾਹੀ ਸਾਹਮਣੇ ਆਊਗੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਔਰ ਭਵਿੱਖ ਵਾਸਤੇ ਵੀ ਅਸੀਂ ਪੁਖਤਾ ਟੈਕਨੋਲੋਜੀ ਦਾ ਇਸਤੇਮਾਲ ਕਰਕੇ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ ਹੈ ਕਿ ਜਿਹੜਾ ਇਹ ਗੁੰਡਾ ਤੰਤਰ ਪਿਛਲੀਆਂ ਸਰਕਾਰਾਂ ਨੇ ਫੈਲਾਇਆ ਹੈ ਗੁੰਮਰਾਹ ਕਰਕੇ ਨੌਜਵਾਨਾਂ ਨੂੰ, ਇਹਨਾਂ ਨੂੰ ਸਿਰੇ ਤੋਂ ਅਸੀਂ ਖਤਮ ਕਰਨਾ ਔਰ ਲਗਾਤਾਰ ਉਹਦੇ ਤੇ ਅੱਗੇ ਵਧ ਰਹੇ ਹਾਂ।
ਸਰ, ਇਹ ਕਮੀ ਕਿੱਥੇ ਹੈ? ਜੇਲ੍ਹ ਪ੍ਰਸ਼ਾਸਨ 'ਚ ਕਮੀ ਹੈ, ਟੈਕਨੀਕਲ ਤੌਰ ਤੇ ਕਿਤੇ ਕਮੀ ਹੈ?
ਨਹੀਂ, ਇਹਦੇ 'ਚ ਇਹਦੇ 'ਚ ਮੈਂ ਕੁਛ ਬਲੈਕ ਸ਼ੀਪ ਹੈਗੀਆਂ, ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਦੇਖਿਆ ਹੋਣਾ ਜਦੋਂ ਕਪੂਰਥਲੇ ਵਾਲਾ ਵੀ ਜੇਲ੍ਹ ਵਾਲਾ ਇੰਸੀਡੈਂਟ ਸਾਹਮਣੇ ਆਇਆ ਸੀ, ਉਦੋਂ ਵੀ ਕੁਛ ਅਫਸਰ ਸਾਹਿਬਾਨਾਂ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਸੀ, ਸਰਕਾਰ ਨੇ ਇਮੀਡੀਏਟਲੀ ਐਕਸ਼ਨ ਲਿਆ ਸੀ। ਸੋ ਕਈ ਬਲੈਕ ਸ਼ੀਪ ਸਿਸਟਮ 'ਚ ਹੈਗੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਹੇ ਹਾਂ। ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਸਾਰੀਆਂ ਚੀਜ਼ਾਂ ਦਰੁਸਤ ਵੀ ਹੋਣਗੀਆਂ ਔਰ ਸਭ ਤੋਂ ਜ਼ਰੂਰੀ ਮਾਨ ਸਾਹਿਬ ਦੀ ਸਰਕਾਰ ਇਹ ਕਰ ਰਹੀ, ਜਿਹੜੀ ਕਮੀ ਜਿੱਥੇ ਮਿਲ ਰਹੀ ਉਹਨੂੰ ਪਰਦੇ ਨਹੀਂ ਪਾਇਆ ਜਾ ਰਿਹਾ, ਉਹਦੇ ਖਿਲਾਫ ਕਾਨੂੰਨ ਦੇ ਤੌਰ ਤੇ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ।
ਕਿ ਬੇਸ਼ੱਕ ਬੇਸ਼ੱਕ ਆਈਸੀ ਜੈਮਰਸ ਨੇ ਨਾ ਜੋ ਸਿਕਿਉਰਿਟੀ, ਹਾਈ ਸਿਕਿਉਰਿਟੀ ਜੇਲ੍ਹ ਵਾਸਤੇ ਲਾਏ ਜਾ ਰਹੇ ਨੇ, ਕਿਉਂਕਿ ਤੁਸੀਂ ਜੇਲ੍ਹਾਂ ਦੀ ਉਸ ਵਾਸਤੇ ਵੀ ਕੰਮ ਕਰ ਰਹੇ ਹੋ, ਇਹਨਾਂ ਦੀ ਜੇ ਬਜਟ ਹੈ, ਇਸ ਦੇ ਬਜਟ ਨੂੰ ਲੈ ਕੇ ਵੀ ਬਹੁਤ ਸਵਾਲ ਉੱਠ ਰਹੇ। ਬਜਟ ਬਹੁਤ ਜ਼ਿਆਦਾ ਤੇ ਸਰਕਾਰ ਕੋਲ ਪੈਸੇ।
ਨਹੀਂ, ਦੇਖੋ, ਕੋਈ ਬਜਟ ਦੀ ਪ੍ਰੋਬਲਮ ਨਹੀਂ ਹੈ। ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ, ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵਾਰ ਗੱਲ ਕਹੀ ਸੀ ਵੀ ਅਸੀਂ ਤੇ ਈਵਨ ਇਹ ਇਸ ਚੀਜ਼ ਤੇ ਵੀ ਕੰਮ ਕਰ ਰਹੇ ਹਾਂ ਕਿ ਜਿਹੜੇ ਹੀਨੀਅਸ ਕ੍ਰਾਈਮ 'ਚ ਇਨਵੋਲਵ ਲੋਕ ਆ, ਉਹਨਾਂ ਲਈ ਇੱਕ ਅਲੱਗ ਤੋਂ ਜੇਲ੍ਹ ਬਣਾਈਏ, ਹਾਈ ਸਿਕਿਉਰਿਟੀ ਜੇਲ੍ਹ, ਜਿਸ ਤਰ੍ਹਾਂ ਬਠਿੰਡਾ ਉਸ ਤੋਂ ਵੀ ਅਲੱਗ, ਤਾਂ ਕਿ ਉੱਥੇ ਨੇੜੇ ਤੇੜੇ ਵੀ ਕਿਸੇ ਤਰ੍ਹਾਂ ਦੀ ਟੈਕਨੋਲੋਜੀ ਕੋਈ ਇਸਤੇਮਾਲ ਨਾ ਕਰੇ। ਸਰਕਾਰ ਉੱਤੇ ਵੀ ਕੰਮ ਕਰ ਰਹੀ। ਸੋ ਤਮਾਮ ਤਰੀਕੇ ਨਾਲ ਅਸੀਂ ਉਪਰਾਲੇ ਕਰ ਰਹੇ ਹਾਂ। ਸੋ ਮੈਨੂੰ ਲੱਗਦਾ ਥੋੜ੍ਹਾ ਬਹੁਤ ਸਮੇਂ ਤਾਂ ਲੱਗਦਾ ਹੀ ਹਰ ਚੀਜ਼ਾਂ ਨੂੰ ਦਰੁਸਤ ਕਰਨ 'ਚ। ਆਉਣ ਵਾਲੇ ਟਾਈਮ 'ਚ ਇਹ ਚੀਜ਼, ਇਸ ਸਮੱਸਿਆ ਤੋਂ ਨਿਜਾਤ ਮਿਲੂਗੀ ਡੈਫੀਨਿਟਲੀ। ਬਹੁਤ
ਬੇਸ਼ੱਕ ਬੇਸ਼ੱਕ ਡਰੱਗਸ ਨੂੰ ਲੈ ਕੇ ਵੀ ਉਦੋਂ ਕੁਝ ਪਿੱਛੇ ਜਿਹੜਾ ਹੈਗਾ ਉਹ ਗਿਆਰਾਂ ਬਾਰਾਂ ਲੋਕ ਫੜੇ ਗਏ, ਉਹਦੇ ਵਿੱਚ ਅੱਠ ਨੌ ਪੁਲਿਸ ਕਰਮੀ ਵੀ ਸੀਗੇ, ਪਰ ਜਿਸ ਤਰੀਕੇ ਦਾ ਇਨਸੀਡੈਂਟ ਹੋਇਆ, ਖਾਸ ਕਰਕੇ ਜੇਲ੍ਹ ਦੇ ਵਿੱਚੋਂ ਇੱਕ ਵੀਡੀਓ ਸਰਫੇਸ ਹੋਈ ਹੈ ਔਰ ਉਹਦੇ ਵਿੱਚ ਜਿਸ ਤਰੀਕੇ ਨਾਲ ਉਹ ਬਰਥਡੇ ਮਨਾ ਰਹੇ ਨੇ, ਕੀ ਕਿਸੇ ਤਰੀਕੇ ਦੀ ਇਹ ਵੀ ਮਤਲਬ ਬਹੁਤ ਜਦੋਂ ਵਾਇਰਲ
ਨਹੀਂ, ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਸ ਮਾਮਲੇ ਤੇ ਸਰਕਾਰ ਨੇ ਇਮੀਡੀਏਟਲੀ ਇਨਕੁਆਇਰੀ ਮਾਰਕ ਕੀਤੀ ਆ। ਸਾਰੇ ਪੱਖ ਜਦੋਂ ਬਾਹਰ ਆਉਣਗੇ, ਉਸ ਤੋਂ ਬਾਅਦ ਹੀ ਉਹਦੇ ਤੇ ਕੋਈ ਕਨਕਲੂਡ ਕਿਹਾ ਜਾ ਸਕਦਾ ਹੈ। ਲੇਕਿਨ ਡੈਫੀਨਿਟਲੀ ਲਾਪਰਵਾਹੀ ਹੋਈ ਹੈ, ਉਹ ਕਾਰਵਾਈ ਵੀ ਹੋਊਗੀ।
ਬੜਾ ਸ਼ਲਾਘਾਯੋਗ ਹੈ ਯੋਗ ਹੈ ਕਿ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਫਿਰੋਜ਼ਪੁਰ ਤੋਂ ਜਿਹੜਾ ਹੈਗਾ ਉਹਦੇ ਪ੍ਰਿਜ਼ਨ 'ਚ ਜਿਹੜੇ ਅੱਠ ਲੋਕ ਜਿਹੜੇ ਆ ਉਹ ਫੜੇ ਹੈਗੇ ਉਹਨਾਂ ਨੇ, ਖਾਸ ਕਰਕੇ ਜਿਹੜੇ ਮੁਲਾਜ਼ਮ ਨੇ ਅੱਠ, ਔਰ ਬਾਕੀ ਦੇ ਸਾਰੇ ਜਿਹੜੇ ਹੈਗੇ, ਇਹ ਗੱਲ ਐਪਰੀਸ਼ੀਏਟ, ਡੈਫੀਨੇਟਲੀ ਐਪਰੀਸ਼ੀਏਟੇਬਲ।
ਨਹੀਂ, ਉਹ ਤੇ ਉਹ ਤੇ ਹਰੇਕ ਥਾਂ ਤੇ ਕਾਰਵਾਈ ਹੋ ਰਹੀ ਹੈ, ਉਹ ਤੇ ਹਰੇਕ ਥਾਵਾਂ ਤੋਂ ਕਰ ਹੀ ਰਹੇ ਹਾਂ ਅਸੀਂ, ਤੇ ਜਿੱਥੇ ਜਿੱਥੇ ਵੀ ਕੋਈ ਕੋਤਾਹੀ ਹੋ ਰਹੀ ਹੈ, ਸਰਕਾਰ ਐਕਸ਼ਨ ਲੈ ਰਹੀ ਉਹਦੇ। ਬਹੁਤ ਧੰਨਵਾਦ।
ਦਰਵਾਜ਼ਾ ਲਗਾ ਲੈਂਦੇ।
ਕਰੀਏ
ਹਾਂਜੀ।
ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਇਸ ਪ੍ਰੈਸ ਮਿਲਣੀ 'ਚ ਬਹੁਤ ਬਹੁਤ ਸਵਾਗਤ ਹੈ ਤੁਹਾਨੂੰ, ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਦੇ ਬੋਲੇ ਹੋਏ ਝੂਠ ਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਰੂਬਰੂ ਹੋਇਆ ਹਾਂ। ਜਾਖੜ ਸਾਹਿਬ ਵਾਸਤੇ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੂੰ ਇਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕਿ ਝੂਠ ਕਿਉਂ ਬੋਲਾ। ਪੰਜਾਬ ਦੀਆਂ ਪੰਜਾਬ ਦੇ ਇਤਿਹਾਸ ਨੂੰ ਰੀਪ੍ਰਜੈਂਟ ਕਰਦੀਆਂ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ, ਟੈਬਲਿਊ ਪੰਜਾਬ ਦੇ ਜਿਹੜੇ ਭਾਰਤ ਦੀ ਭਾਜਪਾ ਸਰਕਾਰ ਨੇ ਜਿਸ ਤਰੀਕੇ ਨਾਲ ਛੱਬੀ ਜਨਵਰੀ ਦੀ ਪਰੇਡ ਤੋਂ ਨਕਾਰੇ ਆ, ਜਿਹੜੀ ਐਂਟੀ ਪੰਜਾਬ ਭਾਜਪਾ ਦਾ ਰੁਖ ਰਿਹਾ, ਉਸ ਰੁਖ ਤੇ ਪਰਦੇ ਪਾਉਣ ਲਈ ਸੁਨੀਲ ਜਾਖੜ ਜੀ ਬਾਰ-ਬਾਰ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ, ਝੂਠ ਬੋਲ ਰਹੇ। ਹੁਣ ਜਦੋਂ ਮਿਨਿਸਟਰੀ ਆਫ ਡਿਫੈਂਸ ਭਾਰਤ ਸਰਕਾਰ ਨੇ ਕਲੈਰੀਫਾਈ ਕਰਤਾ ਕਿ ਪੰਜਾਬ ਦੀਆਂ ਜਿਹੜੀਆਂ ਝਾਂਕੀਆਂ ਦੇ ਕਨਸੈਪਟ ਭੇਜੇ ਸੀ ਸੈਂਟਰ ਸਰਕਾਰ ਨੂੰ, ਉਹਦੇ 'ਚ ਕਿਤੇ ਵੀ ਨਾ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਸੀ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਦੀ ਫੋਟੋ ਸੀ। ਫਿਰ ਇਸ ਗੱਲ ਦਾ ਜਿਹੜਾ ਜਿਹੜਾ ਝੂਠ ਬੋਲਿਆ ਜਾਖੜ ਸਾਹਿਬ ਨੇ ਲੋਕਾਂ, ਪੰਜਾਬ ਦੇ ਲੋਕਾਂ ਨਾਲ, ਉਹਦੇ ਲਈ ਹਜੇ ਤੱਕ ਵੀ ਉਹਨਾਂ ਨੇ ਨਾ ਤੇ ਮਾਫੀ ਮੰਗੀ ਹੈ, ਨਾ ਕੋਈ ਸਬੂਤ ਦਿੱਤਾ ਹੈ। ਔਰ ਕੱਲ ਵੀ ਇੱਕ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਫਿਰ ਕਿਹਾ, ਨਹੀਂ ਜੀ ਮੈਂ ਆਪਣੀ ਗੱਲ ਤੇ ਖੜਾ ਹਾਂ। ਤੇ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਜਾਂ ਸਬੂਤ ਦਿਓ। ਤੁਸੀਂ ਕਰਨਾ ਚਾਹੀਦਾ ਸੀ ਤੁਹਾਨੂੰ ਕਿ ਤੁਸੀਂ ਪੰਜਾਬ ਦੇ ਹੱਕ 'ਚ ਸਟੈਂਡ ਲੈਂਦੇ ਕਿ ਜਿਹੜੀ ਭਾਜਪਾ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਡਿਸਕ੍ਰਿਮੀਨੇਸ਼ਨ ਕਰ ਰਹੀ ਆ, ਪੰਜਾਬ ਦੇ ਪੰਜਾਬੀਆਂ ਦਾ ਅਪਮਾਨ ਕਰ ਰਹੀ ਹੈ, ਪੰਜਾਬ ਦੇ ਸ਼ਹੀਦਾਂ ਦਾ ਭਾਜਪਾ ਨੇ ਜਿਹੜਾ ਅਪਮਾਨ ਕੀਤਾ, ਉਹਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਬਾਹਰ ਧਰਨਾ ਲਾਉਣ ਦੀ ਬਜਾਏ ਤੁਸੀਂ ਪੋਚੇ ਪਾਏ, ਪਰਦੇ ਪਾਏ, ਝੂਠ ਬੋਲਿਆ। ਹੁਣ ਜਦੋਂ ਤੁਹਾਡਾ ਝੂਠ ਫੜਿਆ ਗਿਆ ਤੇ ਉਸ ਤੋਂ ਬਾਵਜੂਦ ਤੁਸੀਂ ਇਹ ਗੱਲ ਨੂੰ ਨਾ ਤਾਂ ਤੁਸੀਂ ਮਾਫੀ ਮੰਗ ਰਹੇ ਹੋ, ਨਾ ਕੋਈ ਸਬੂਤ ਦੇ ਰਹੇ ਹੋ। ਅਸੀਂ ਫੇਰ ਅੱਜ ਮੀਡੀਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਭਾਜਪਾ ਦੇ ਪ੍ਰਧਾਨ, ਕਿਉਂਕਿ ਕੋਈ ਛੋਟਾ ਮੋਟਾ ਲੀਡਰ ਕਹਿ ਦਿੰਦਾ ਤੇ ਕੋਈ ਗੱਲ ਨਹੀਂ, ਗੱਲ ਆਈ ਗਈ ਹੋ ਜਾਂਦੀ ਸੀ। ਪੰਜਾਬ ਦੇ ਭਾਜਪਾ ਦੇ ਸਟੇਟ ਪ੍ਰੈਜ਼ੀਡੈਂਟ ਇੱਕ ਅਹਿਮ ਜ਼ਿੰਮੇਵਾਰੀ ਜਾਖੜ ਸਾਹਿਬ ਤੁਸੀਂ ਨਿਭਾ ਰਹੇ ਹੋ। ਜਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਤੋਂ ਮਾਫੀ ਨਹੀਂ ਨਾ ਮੰਗ ਲੈਂਦੇ ਤੇ ਜਾਖੜ ਸਾਹਿਬ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣਾ। ਮਾਫੀ ਤੁਹਾਡੇ ਕੋਲ ਮੰਗਵਾ ਕੇ ਛੱਡਾਂਗੇ, ਨਹੀਂ ਤੇ ਇਹ ਲਾ ਲਓ ਹਿਸਾਬ ਵੀ ਪਿੰਡ ਛੱਡੋ, ਤੁਸੀਂ ਤੇ ਸ਼ਹਿਰਾਂ 'ਚ ਵੀ ਵੜਨ ਜੋਗੇ ਨਹੀਂ ਰਹਿਣਾ, ਕਿਉਂਕਿ ਪੰਜਾਬੀਆਂ ਦਾ ਜਿਹੜਾ ਅਪਮਾਨ, ਪੰਜਾਬ ਦੇ ਗੌਰਵਮਈ ਇਤਿਹਾਸ ਦਾ ਅਪਮਾਨ, ਸਾਡੇ ਸ਼ਹੀਦ ਸੂਰਵੀਰਾਂ ਦਾ ਅਪਮਾਨ ਜਿਹੜਾ ਭਾਜਪਾ ਦੀ ਕੇਂਦਰ ਸਰਕਾਰ ਨੇ ਕੀਤਾ ਹੈ, ਜਿਹੜਾ ਵਿਤਕਰਾ ਪੰਜਾਬ ਦੇ ਲੋਕਾਂ ਨਾਲ ਕੀਤਾ ਹੈ, ਪੰਜਾਬ ਦੇ ਅਣਖੀ ਲੋਕ ਕਦੀ ਮਾਫ ਨਹੀਂ ਕਰਨਗੇ। ਔਰ ਇਸ ਕਰਕੇ ਜਾਖੜ ਸਾਹਿਬ, ਜੇ ਤੁਸੀਂ ਵਾਕਈ ਪੰਜਾਬੀ ਪੁੱਤ ਦਾ ਦਾਅਵਾ ਕਰਦੇ ਹੋ, ਪੰਜਾਬੀਅਤ ਦਾ ਦਾਅਵਾ ਕਰਦੇ ਹੋ, ਪੰਜਾਬੀ ਹੋਣ ਦਾ ਦਾਅਵਾ ਕਰਦੇ ਹੋ, ਤੇ ਆਪਣੇ ਇਸ ਫਰੇਬ ਲਈ, ਝੂਠ ਲਈ, ਗੁੰਮਰਾਹਕੁਨ ਬਿਆਨ ਲਈ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ। ਔਰ ਇਹ ਲਗਾਤਾਰ ਆਮ ਆਦਮੀ ਪਾਰਟੀ ਪੰਜਾਬ ਦੀ ਤੁਹਾਡਾ ਖਹਿੜਾ ਨਹੀਂ ਛੱਡਣ ਵਾਲੀ, ਜੇ ਤੁਸੀਂ ਸੋਚੋ, ਕਿਉਂਕਿ ਤੁਸੀਂ ਬਹੁਤ ਜਿਹਨੂੰ ਕਹਿ ਸਕਦੇ ਆ, ਇਹ ਤੁਸੀਂ ਵੱਡਾ ਅਪਰਾਧ ਕੀਤਾ ਹੈ। ਤੁਸੀਂ ਇੱਕ ਹਿਸਟੋਰੀਕਲ ਡੇ ਤੇ ਪੰਜਾਬ ਨੂੰ ਜਿਸ ਤਰੀਕੇ ਨਾਲ ਅਣਗੌਲਿਆ ਗਿਆ, ਤੁਸੀਂ ਉਸ ਨੂੰ ਡਿਫੈਂਡ ਕਰਨ ਲਈ ਪੰਜਾਬ ਦੇ ਲੋਕਾਂ ਨਾਲ ਝੂਠ ਬੋਲਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਰਚੀ। ਇਸ ਕਰਕੇ ਜਾਖੜ ਸਾਹਿਬ ਮਾਫੀ ਮੰਗੋ ਔਰ ਇਹ ਤੁਹਾਡਾ ਅਸੀਂ ਖਹਿੜਾ ਓਨਾ ਚਿਰ ਛੱਡਣ ਵਾਲੇ ਨਹੀਂ। ਸੋ ਅੱਜ ਦਾ ਤੇ ਵਿਸ਼ਾ ਦੋਸਤੋ ਇਹੀ ਸੀ, ਕਿਉਂਕਿ ਇਹ ਅਹਿਮ ਵਿਸ਼ਾ ਇਸ ਕਰਕੇ ਹੈ ਕਿ ਪੰਜਾਬ ਸਟੇਟ ਦੀ ਯੂਨਿਟ ਦੇ ਪ੍ਰਧਾਨ ਵੱਲੋਂ ਜਿਹੜਾ ਝੂਠ ਬੋਲਿਆ ਗਿਆ, ਜਿਹਨੂੰ ਕੰਟਰਾਡਿਕਟ ਦੇਸ਼ ਦੀ ਸਰਕਾਰ ਨੇ ਕੀਤਾ, ਕਲੈਰੀਫਾਈ ਦੇਸ਼ ਦੀ ਸਰਕਾਰ ਨੇ ਕੀਤਾ, ਜਿਹੜੀ ਇਹਨਾਂ ਦੀ ਪਾਰਟੀ ਸਰਕਾਰ ਹੈ, ਇਸ ਕਰਕੇ ਅਹਿਮ ਹੋ ਜਾਂਦਾ ਹੈ ਕਿਉਂਕਿ ਪੰਜਾਬੀਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਭਾਜਪਾ ਨੇ ਕੀਤੀ ਆ। ਇਸ ਕਰਕੇ ਖਹਿੜਾ ਅਸੀਂ ਛੱਡਣ ਵਾਲੇ ਨਹੀਂ ਆ। ਸੋ ਤੁਹਾਡਾ।